ਪਿਆਰੇ ਵਿਦਿਆਰਥੀਓ, ਸਾਡਾ ਅੱਜ ਦਾ ਟੌਪਿਕ ਹੈ ਸੰਸਦੀ ਅਤੇ ਪ੍ਰਧਾਨਗੀ ਸਰਕਾਰ ਵਿੱਚ ਅੰਤਰ। ਸੋ ਅੱਜ ਅਸੀਂ ਪਾਰਲੀਮੈਂਟਰੀ ਤੇ ਪ੍ਰੈਜ਼ੀਡੈਂਸ਼ੀਅਲ ਗਵਰਨਮੈਂਟ ਜਿਹੜੀ ਆ, ਇਹਨਾਂ ਦੋਨਾਂ ਵਿੱਚ ਅੰਤਰ ਕਰਨੇ ਨੇ। ਇਸ ਕੁਐਸਚਨ ਦੇ ਨਾਲ ਨਾਲ ਸਾਡੇ ਦੋ ਹੋਰ ਕੁਐਸਚਨਸ ਕਵਰ ਹੋ ਜਾਂਦੇ ਨੇ, ਸੰਸਦੀ ਸਰਕਾਰ ਦੀਆਂ ਵਿਸ਼ੇਸ਼ਤਾਵਾਂ ਅਤੇ ਪ੍ਰਧਾਨਗੀ ਸਰਕਾਰ ਦੀਆਂ ਵਿਸ਼ੇਸ਼ਤਾਵਾਂ। ਜਦੋਂ ਅਸੀਂ ਇਹਨਾਂ ਦੋਨਾਂ ਵਿੱਚ ਡਿਫਰੈਂਸਸ ਕਰ ਲਏ, ਤੁਲਨਾ ਕਰ ਲਈ, ਤੇ ਅਸੀਂ ਸੰਸਦੀ ਸਰਕਾਰ ਅਤੇ ਪ੍ਰਧਾਨਗੀ ਸਰਕਾਰ ਦੀਆਂ ਵਿਸ਼ੇਸ਼ਤਾਵਾਂ ਜਿਹੜੀਆਂ ਨੇ, ਉਹ ਆਸਾਨੀ ਨਾਲ ਕਰ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਗੱਲ ਆਉਂਦੀ ਆ ਕਿ ਸੰਸਦੀ ਸਰਕਾਰ ਕਹਿੰਦੇ ਕਿਹਨੂੰ ਆ, ਯਾਨੀ ਕਿ ਸੰਸਦੀ ਸਰਕਾਰ ਦਾ ਮੀਨਿੰਗ ਕਈ ਵਾਰੀ ਥੋੜ੍ਹੇ ਸ਼ਬਦਾਂ 'ਚ ਪੁੱਛ ਲਿਆ ਜਾਂਦਾ ਹੈ ਕਿ ਸੰਸਦੀ ਸਰਕਾਰ ਤੋਂ ਕੀ ਭਾਵ ਹੈ ਜਾਂ ਪ੍ਰਧਾਨਗੀ ਸਰਕਾਰ ਤੋਂ ਕੀ ਭਾਵ ਹੈ। ਸੋ ਸੰਸਦੀ ਸਰਕਾਰ ਜੇ ਅਸੀਂ ਥੋੜ੍ਹੇ ਸ਼ਬਦਾਂ ਦੇ ਵਿੱਚ ਐਕਸਪਲੇਨ ਕਰਨਾ ਹੋਵੇ, ਸੰਸਦੀ ਸਰਕਾਰ ਉਹ ਸਰਕਾਰ ਹੁੰਦੀ ਆ ਜਿਹਦੇ ਵਿੱਚ ਕਾਰਜਪਾਲਿਕਾ ਅਤੇ ਵਿਧਾਨਪਾਲਿਕਾ ਦੇ ਵਿੱਚ ਗੂੜ੍ਹੇ ਸੰਬੰਧ ਹੁੰਦੇ ਆ, ਯਾਨੀ ਕਿ ਕਾਰਜਪਾਲਿਕਾ ਦੇ ਮੈਂਬਰ ਜਿਹੜੇ ਆ ਸੰਸਦ ਦੇ ਮੈਂਬਰ ਵੀ ਹੁੰਦੇ ਨੇ ਤੇ ਸੰਸਦ ਅੱਗੇ ਜ਼ਿੰਮੇਵਾਰ ਵੀ ਹੁੰਦੇ ਆ। ਸੋ ਇਸ ਤੋਂ ਇਲਾਵਾ ਰਾਜ ਦਾ ਮੁਖੀ ਜਿਹੜਾ ਆ, ਉਹ ਨਾ ਮਾਤਰ ਦਾ ਮੁਖੀ ਹੁੰਦਾ ਆ। ਜਿਹੜਾ ਵੀ ਹੈੱਡ ਆਫ the state ਸੰਸਦੀ ਪ੍ਰਣਾਲੀ ਦੇ ਵਿੱਚ ਹੁੰਦਾ ਆ, ਉਹ ਨਾ ਮਾਤਰ ਦਾ ਮੁਖੀ ਹੁੰਦਾ ਆ। ਫੋਰ ਐਗਜ਼ਾਮਪਲ, ਇੰਡੀਆ ਦੇ ਵਿੱਚ ਸੰਸਦੀ ਸਰਕਾਰ ਆ ਤੇ ਇੱਥੇ ਰਾਜ ਦਾ ਮੁਖੀ ਕੌਣ ਆ? ਰਾਸ਼ਟਰਪਤੀ। ਤੇ ਰਾਸ਼ਟਰਪਤੀ ਸਾਡੇ ਸੰਵਿਧਾਨ ਦੇ ਅਨੁਸਾਰ ਨਾ ਮਾਤਰ ਦਾ ਮੁਖੀ ਆ, ਕਿਉਂਕਿ ਸਾਡੇ ਸੰਵਿਧਾਨ ਦੇ ਵਿੱਚ ਕਲੀਅਰਲੀ ਲਿਖਿਆ ਗਿਆ ਆ ਕਿ ਸਰਕਾਰ ਦੀਆਂ ਕਾਰਜਕਾਰੀ ਸ਼ਕਤੀਆਂ ਜਿਹੜੀਆਂ ਨੇ, ਉਹ ਰਾਸ਼ਟਰਪਤੀ ਨੂੰ ਦਿੱਤੀਆਂ ਗਈਆਂ ਨੇ। ਪਰ ਉਹਦੇ ਨਾਲ ਨਾਲ ਇਹ ਵੀ ਲਿਖਿਆ ਗਿਆ ਆ ਕਿ ਰਾਸ਼ਟਰਪਤੀ ਉਹਨਾਂ ਸ਼ਕਤੀਆਂ ਦੀ ਵਰਤੋਂ ਮੰਤਰੀ ਮੰਡਲ ਅਤੇ ਜਿਹਦਾ ਨੇਤਾ ਪ੍ਰਧਾਨ ਮੰਤਰੀ ਆ, ਉਹਨਾਂ ਦੀ ਸਲਾਹ ਅਨੁਸਾਰ ਕਰਨ ਵਾਸਤੇ ਪਾਬੰਦ ਆ। ਸੋ ਇੱਥੋਂ ਕਲੀਅਰਲੀ ਇਹ ਗੱਲ ਸਪਸ਼ਟ ਹੋ ਜਾਂਦੀ ਆ ਕਿ ਸੰਸਦੀ ਸਰਕਾਰ ਦੇ ਵਿੱਚ ਜਿਹੜਾ ਰਾਜ ਦਾ ਮੁਖੀ ਆ, ਉਹ ਨਾ ਮਾਤਰ ਦਾ ਮੁਖੀ ਹੁੰਦਾ ਆ ਤੇ ਅਸਲ ਮੁਖੀ ਪ੍ਰਧਾਨ ਮੰਤਰੀ ਹੁੰਦਾ ਆ। ਇਹ ਤੋਂ ਇਲਾਵਾ ਸੰਸਦੀ ਸਰਕਾਰ ਦੇ ਵਿੱਚ ਕਾਰਜਪਾਲਿਕਾ ਦਾ ਜਿਹੜਾ ਕਾਰਜਕਾਲ ਆ, ਉਹ ਫਿਕਸ ਨਹੀਂ ਹੁੰਦਾ। ਟੈਨਿਓਰ ਜਿਹੜੀ ਆ ਕਾਰਜਪਾਲਿਕਾ ਦੀ, ਉਹ ਫਿਕਸ ਨਹੀਂ ਹੁੰਦੀ। ਜਿੱਦਾਂ ਕਿ ਹੁਣ ਇੰਡੀਆ ਦੇ ਵਿੱਚ ਸੰਸਦੀ ਪ੍ਰਣਾਲੀ ਆ ਤੇ ਕਾਰਜਪਾਲਿਕਾ ਦੀ ਮਿਆਦ 5 ਸਾਲ ਆ, ਪਰੰਤੂ 5 ਸਾਲ ਫਿਕਸ ਨਹੀਂ ਆ। 5 ਸਾਲ ਤੋਂ ਪਹਿਲਾਂ ਵੀ ਸਰਕਾਰ ਡਿੱਗ ਸਕਦੀ ਆ, 5 ਸਾਲ ਤੋਂ ਪਹਿਲਾਂ ਵੀ ਇਲੈਕਸ਼ਨਸ ਕੰਡਕਟ ਕਰਾਈਆਂ ਜਾ ਸਕਦੀਆਂ ਨੇ। ਸੋ 5 ਸਾਲ ਮੈਕਸਿਮਮ ਟੈਨਿਓਰ ਆ, ਮੈਕਸਿਮਮ ਮਿਆਦ ਆ ਉਹਦੀ, ਤੇ 5 ਸਾਲ ਤੋਂ ਪਹਿਲਾਂ ਵੀ ਚੋਣਾਂ ਕਰਵਾਈਆਂ ਜਾ ਸਕਦੀਆਂ ਨੇ। ਇਸ ਕਰਕੇ ਸੰਸਦੀ ਸਰਕਾਰ ਦੇ ਵਿੱਚ ਕਾਰਜਪਾਲਿਕਾ ਦਾ ਜਿਹੜਾ ਕਾਰਜਕਾਲ ਆ, ਉਹ ਫਿਕਸ ਨਹੀਂ ਹੁੰਦਾ। ਦੂਜੇ ਪਾਸੇ ਜੇ ਅਸੀਂ ਪ੍ਰਧਾਨਗੀ ਸਰਕਾਰ ਨੂੰ ਐਕਸਪਲੇਨ ਕਰਨਾ ਹੋਵੇ ਥੋੜ੍ਹੇ ਸ਼ਬਦਾਂ ਵਿੱਚ ਕਿ ਪ੍ਰਧਾਨਗੀ ਸਰਕਾਰ ਕੀ ਹੁੰਦੀ ਹੈ, ਤੇ ਪ੍ਰਧਾਨਗੀ ਸਰਕਾਰ ਜਿਹੜੀ ਹੈ ਬਿਲਕੁਲ ਇਹਦੇ ਉਲਟ ਆ। ਪ੍ਰਧਾਨਗੀ ਸਰਕਾਰ ਦੇ ਵਿੱਚ ਕਾਰਜਪਾਲਿਕਾ ਜਿਹੜੀ ਹੈ, ਉਹਦਾ ਵਿਧਾਨਪਾਲਿਕਾ ਦੇ ਨਾਲ ਕੋਈ ਸੰਬੰਧ ਨਹੀਂ ਹੁੰਦਾ। ਕਾਰਜਪਾਲਿਕਾ ਦੇ ਮੈਂਬਰ ਜਿਹੜੇ ਸੰਸਦ ਦੇ ਮੈਂਬਰ ਨਹੀਂ ਹੁੰਦੇ। ਸੰਬੰਧ ਦਾ ਮਤਲਬ ਇਹ ਆ ਕਿ ਕਾਰਜਪਾਲਿਕਾ ਦੇ ਮੈਂਬਰ ਜਿਹੜੇ ਨੇ, ਉਹ ਸੰਸਦ ਦੇ ਮੈਂਬਰ ਨਹੀਂ ਹੁੰਦੇ, ਨਾ ਹੀ ਸੰਸਦ ਅੱਗੇ ਉਹਨਾਂ ਦੀ ਕੋਈ ਜਵਾਬਦੇਹੀ ਹੁੰਦੀ ਹੈ। ਤੇ ਰਾਜ ਦਾ ਮੁਖੀ ਜਿਹੜਾ ਆ, ਇੱਥੇ ਵਾਸਤਵਿਕ ਮੁਖੀ ਹੁੰਦਾ ਆ। ਫੋਰ ਐਗਜ਼ਾਮਪਲ, ਅਮਰੀਕਾ ਦੇ ਵਿੱਚ ਪ੍ਰਧਾਨਗੀ ਸਰਕਾਰ ਆ ਤੇ ਉੱਥੇ ਆਪਾਂ ਦੇਖਦੇ ਹਾਂ ਕਿ ਅਮਰੀਕਾ ਦੇ ਵਿੱਚ ਜਿਹੜਾ ਰਾਸ਼ਟਰਪਤੀ ਆ, ਉਹ ਵਾਸਤਵਿਕ ਮੁਖੀ ਆ। ਉਹ ਸਾਰੀਆਂ ਕਾਰਜਕਾਰੀ ਸ਼ਕਤੀਆਂ ਦੀ ਵਰਤੋਂ ਜਿਹੜੀਆਂ ਨੇ, ਉਹ ਆਪ ਕਰਦਾ ਆ। ਸਾਰੀਆਂ ਕਾਰਜਕਾਰੀ ਸ਼ਕਤੀਆਂ ਜਿਹੜੀਆਂ ਨੇ, ਉਹਦੇ ਅਖਤਿਆਰ ਵਿੱਚ ਹੁੰਦੀਆਂ ਨੇ ਤੇ ਉਹ ਆਪਣੀ ਇੱਛਾ ਅਨੁਸਾਰ ਉਹਨਾਂ ਕਾਰਜਕਾਰੀ ਸ਼ਕਤੀਆਂ ਦੀ ਵਰਤੋਂ ਕਰਦਾ ਆ। ਯਾਨੀ ਕਿ ਰਾਸ਼ਟਰਪਤੀ ਜਿਹੜਾ ਆ ਉੱਥੇ, ਜਿਹੜਾ ਕਿ ਰਾਜ ਦਾ ਮੁਖੀ ਆ, ਉਹ ਵਾਸਤਵਿਕ ਮੁਖੀ ਆ।
ਦੂਜੇ ਪਾਸੇ ਕਾਰਜਪਾਲਿਕਾ ਦੀ ਮਿਆਦ ਜਿਹੜੀ ਹੈ, ਉਹ ਫਿਕਸ ਹੁੰਦੀ ਹੈ। ਜਿੱਦਾਂ ਕਿ ਉੱਥੇ ਕਾਰਜਪਾਲਿਕਾ ਦੀ ਮਿਆਦ ਜਿਹੜੀ ਹੈ 4 ਸਾਲ ਆ ਤੇ 4 ਸਾਲ ਤੋਂ ਪਹਿਲਾਂ ਸਰਕਾਰ ਨੂੰ ਨਹੀਂ ਗਿਰਾਇਆ ਜਾ ਸਕਦਾ। ਸੋ ਇਸ ਕਰਕੇ ਉੱਥੇ ਕਾਰਜਪਾਲਿਕਾ ਦੀ ਮਿਆਦ ਜਾਂ ਟੈਨਿਓਰ ਜਿਹੜੀ ਹੈ, ਉਹ ਫਿਕਸ ਹੈਗੀ ਹੈ। ਸੋ ਇਹ ਸੀਗਾ ਥੋੜੇ ਸ਼ਬਦਾਂ ਦੇ ਵਿੱਚ ਸੰਸਦੀ ਅਤੇ ਪ੍ਰਧਾਨਗੀ ਸਰਕਾਰ ਦਾ ਮੀਨਿੰਗ। ਤੇ ਜੇ ਅਸੀਂ ਇਹਨਾਂ ਦੋਨਾਂ ਵਿੱਚ ਤੁਲਨਾ ਕਰਨੀ ਹੋਵੇ ਤੇ ਇਹ ਵੀ ਪੁਆਇੰਟਸ ਜਿਹੜੇ ਅਸੀਂ ਅੱਗੇ ਇਲੈਬੋਰੇਟ ਕਰ ਸਕਦੇ ਹਾਂ। ਜਿਵੇਂ ਕਿ ਸਾਡਾ ਪਹਿਲਾ ਪੁਆਇੰਟ ਜਿਹੜਾ ਆ ਸੰਸਦੀ ਤੇ ਪ੍ਰਧਾਨਗੀ ਸਰਕਾਰ ਵਿੱਚ ਅੰਤਰ ਦਾ, ਉਹ ਕੀ ਹੈਗਾ ਆ? ਮੁੱਖ ਕਾਰਜ ਸਾਧਕ ਮੁਖੀ ਦੀ ਸਥਿਤੀ ਵਿੱਚ ਅੰਤਰ। ਯਾਨੀ ਕਿ ਪਹਿਲਾ ਅੰਤਰ ਕੀ ਆ? ਸੰਸਦੀ ਸਰਕਾਰ ਤੇ ਪ੍ਰਧਾਨਗੀ ਸਰਕਾਰ ਦੇ ਵਿੱਚ ਕੀ ਆ? ਕਾਰਜ ਸਾਧਕ ਮੁਖੀ ਜਿਹੜਾ ਆ, ਉਹਦੀ ਸਥਿਤੀ ਸੰਬੰਧੀ ਅੰਤਰ ਆ। ਯਾਨੀ ਕਿ ਸੰਸਦੀ ਸਰਕਾਰ ਦੇ ਵਿੱਚ ਜਾਂ ਸੰਸਦੀ ਪ੍ਰਣਾਲੀ ਦੇ ਵਿੱਚ ਜਿਹੜਾ ਰਾਜ ਦਾ ਮੁਖੀ ਆ, ਜਿਵੇਂ ਕਿ ਮੈਂ ਹੁਣੇ ਦੱਸਿਆ ਆ ਕਿ ਉਹ ਨਾ ਮਾਤਰ ਦਾ ਮੁਖੀ ਹੁੰਦਾ ਆ, ਤੇ ਦੂਜੇ ਪਾਸੇ ਪ੍ਰਧਾਨਗੀ ਸਰਕਾਰ ਦੇ ਵਿੱਚ ਜਿਹੜਾ ਰਾਜ ਦਾ ਮੁਖੀ ਆ, ਉਹ ਵਾਸਤਵਿਕ ਮੁਖੀ ਹੁੰਦਾ ਹੈ, ਯਾਨੀ ਕਿ ਸਾਰੀਆਂ ਕਾਰਜਕਾਰੀ ਸ਼ਕਤੀਆਂ ਦੀ ਵਰਤੋਂ ਉਹ ਖੁਦ ਕਰਦਾ ਆ। ਤੇ ਸੰਸਦੀ ਸਰਕਾਰ ਦੇ ਵਿੱਚ ਕਾਰਜਕਾਰੀ ਸ਼ਕਤੀਆਂ ਦੀ ਵਰਤੋਂ ਕਰਨ ਵਾਸਤੇ ਰਾਸ਼ਟਰਪਤੀ ਜਿਹੜਾ ਆ, ਯਾਨੀ ਕਿ ਜਿਹੜਾ ਰਾਜ ਦਾ ਮੁਖੀ ਆ, ਉਹ ਖੁਦ ਮੁਖਤਿਆਰ ਨਹੀਂ ਹੁੰਦਾ, ਉਹਨੂੰ ਪ੍ਰਧਾਨ ਮੰਤਰੀ ਤੇ ਮੰਤਰੀ ਮੰਡਲ ਦੀ ਸਲਾਹ ਅਨੁਸਾਰ ਚੱਲਣਾ ਪੈਂਦਾ ਹੈ।
ਸੈਕਿੰਡ ਪੁਆਇੰਟ ਹੈ ਕਾਰਜਪਾਲਿਕਾ ਅਤੇ ਵਿਧਾਨਪਾਲਿਕਾ ਦੇ ਆਪਸੀ ਸੰਬੰਧਾਂ ਬਾਰੇ ਅੰਤਰ। ਸੋ ਸੰਸਦੀ ਪ੍ਰਣਾਲੀ ਵਿੱਚ ਕਾਰਜਪਾਲਿਕਾ ਅਤੇ ਵਿਧਾਨਪਾਲਿਕਾ ਵਿੱਚ ਗੂੜ੍ਹੇ ਸੰਬੰਧ ਹੁੰਦੇ ਨੇ। ਗੂੜ੍ਹੇ ਸੰਬੰਧਾਂ ਦਾ ਅਰਥ ਕੀ ਹੈ ਕਿ ਸੰਸਦੀ ਪ੍ਰਣਾਲੀ ਵਿੱਚ ਕਾਰਜਪਾਲਿਕਾ ਦੇ ਜਿਹੜੇ ਮੈਂਬਰ ਨੇ,
ਪਰ ਜਿਹੜੇ ਸੰਸਦ ਦੇ ਮੈਂਬਰ ਹੁੰਦੇ ਨੇ ਤੇ ਸੰਸਦ ਅੱਗੇ ਜ਼ਿੰਮੇਵਾਰ ਹੁੰਦੇ ਆ। ਹੁਣ ਆਪਾਂ ਦੇਖਦੇ ਹਾਂ ਕਿ ਇੰਡੀਆ ਦੇ ਵਿੱਚ ਜਿਹੜੇ ਕਾਰਜਪਾਲਿਕਾ ਦੇ ਮੈਂਬਰ ਨੇ, ਜਿਹੜੇ ਮੰਤਰੀ ਨੇ, ਉਹ ਨਾਲ ਦੀ ਨਾਲ ਸੰਸਦ ਦੇ ਮੈਂਬਰ ਵੀ ਆ ਤੇ ਉਹਨਾਂ ਦੀ ਸੰਸਦ ਅੱਗੇ ਜ਼ਿੰਮੇਵਾਰੀ ਜਾਂ ਜਵਾਬਦੇਹੀ ਵੀ ਹੈਗੀ ਆ। ਦੂਜੇ ਪਾਸੇ ਜਿਹੜਾ ਪ੍ਰਧਾਨਗੀ ਸਰਕਾਰ ਆ ਜਾਂ ਪ੍ਰਧਾਨਗੀ ਪ੍ਰਣਾਲੀ ਆ, ਉਹਦੇ ਵਿੱਚ ਕਾਰਜਪਾਲਿਕਾ ਦੇ ਮੈਂਬਰ ਜਿਹੜੇ ਨੇ, ਉਹ ਸੰਸਦ ਦੇ ਮੈਂਬਰ ਨਹੀਂ ਹੁੰਦੇ ਤੇ ਨਾ ਹੀ ਉਹ ਸੰਸਦ ਅੱਗੇ ਜ਼ਿੰਮੇਵਾਰ ਹੁੰਦੇ ਆ ਤੇ ਨਾ ਹੀ ਉਹਨਾਂ ਦੀ ਕੋਈ ਜਵਾਬਦੇਹੀ ਹੁੰਦੀ ਹੈ। ਥਰਡ ਪੁਆਇੰਟ ਆ ਜਾਂਦਾ ਕਾਰਜਪਾਲਿਕਾ ਦੀ ਮਿਆਦ ਸੰਬੰਧੀ ਅੰਤਰ। ਸੰਸਦੀ ਪ੍ਰਣਾਲੀ ਦੇ ਵਿੱਚ, ਜਿਵੇਂ ਕਿ ਇੰਡੀਆ ਵਿੱਚ ਆ, ਕਾਰਜਪਾਲਿਕਾ ਦੀ ਮਿਆਦ ਜਿਹੜੀ ਆ ਨਿਸ਼ਚਿਤ ਨਹੀਂ ਹੁੰਦੀ। ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਇੰਡੀਆ ਦੇ ਵਿੱਚ ਕਾਰਜਪਾਲਿਕਾ ਦੀ ਮਿਆਦ ਜਾਂ ਟੈਨਿਓਰ ਜਿਹੜੀ ਹੈ, ਉਹ 5 ਸਾਲ ਆ, ਪਰੰਤੂ 5 ਸਾਲ ਦੀ ਮਿਆਦ ਜਿਹੜੀ ਮੈਕਸਿਮਮ ਮਿਆਦ ਆ, ਪਰੰਤੂ 5 ਸਾਲ ਦੀ ਮਿਆਦ ਫਿਕਸ ਨਹੀਂ ਆ। 5 ਸਾਲ ਤੋਂ ਪਹਿਲਾਂ ਵੀ ਸਰਕਾਰ ਡਿੱਗ ਸਕਦੀ ਆ, ਦੁਬਾਰਾ ਇਲੈਕਸ਼ਨਸ ਕੰਡਕਟ ਕਰਾਈਆਂ ਜਾ ਸਕਦੀਆਂ ਨੇ, ਜਿਵੇਂ ਕਿ ਸਾਡੇ ਇਤਿਹਾਸ ਦੇ ਵਿੱਚ ਇਦਾਂ ਕਈ ਵਾਰੀ ਕੀਤਾ ਗਿਆ ਹੈ। ਦੂਜੇ ਪਾਸੇ ਪ੍ਰਧਾਨਗੀ ਸਰਕਾਰ ਦੇ ਵਿੱਚ ਕਾਰਜਪਾਲਿਕਾ ਦੀ ਮਿਆਦ ਜਿਹੜੀ ਆ ਫਿਕਸ ਹੁੰਦੀ ਆ। ਕਾਰਜਪਾਲਿਕਾ ਜਿਹੜੀ ਆ 4 ਸਾਲ ਵਾਸਤੇ ਹੋਂਦ ਵਿੱਚ ਆਉਂਦੀ ਆ। ਕਾਰਜਪਾਲਿਕਾ ਦੇ ਮੈਂਬਰ ਜਿਹੜੇ ਆ ਚੋਣ ਮੰਡਲ ਦੁਆਰਾ 4 ਸਾਲ ਵਾਸਤੇ ਚੁਣੇ ਜਾਂਦੇ ਨੇ ਤੇ 4 ਸਾਲ ਦੀ ਮਿਆਦ ਪੂਰੀ ਹੋਣ ਤੋਂ ਪਹਿਲਾਂ ਕਾਰਜਪਾਲਿਕਾ ਨੂੰ ਅਹੁਦੇ ਤੋਂ ਹਟਾਇਆ ਨਹੀਂ ਜਾ ਸਕਦਾ। ਸੋ ਇਸ ਕਰਕੇ ਕਾਰਜਪਾਲਿਕਾ ਦੀ ਮਿਆਦ ਸੰਬੰਧੀ ਇਹਨਾਂ ਦੋਹਾਂ ਦੇ ਵਿੱਚ ਇਹ ਵਾਲਾ ਅੰਤਰ ਆ।
ਨੈਕਸਟ ਪੁਆਇੰਟ ਆ ਜਾਂਦਾ ਜ਼ਿੰਮੇਵਾਰੀ ਦੇ ਸੰਬੰਧ ਵਿੱਚ ਅੰਤਰ, ਯਾਨੀ ਕਿ ਸੰਸਦੀ ਪ੍ਰਣਾਲੀ ਦੇ ਵਿੱਚ ਕਾਰਜਪਾਲਿਕਾ ਜਿਹੜੀ ਹੈ ਉਹ ਵਿਧਾਨਪਾਲਿਕਾ ਦੇ ਅੱਗੇ ਜ਼ਿੰਮੇਵਾਰ ਹੁੰਦੀ ਹੈ, ਕਿਉਂਕਿ ਕਾਰਜਪਾਲਿਕਾ ਦੇ ਮੈਂਬਰ ਸੰਸਦ ਦਾ ਹਿੱਸਾ ਹੁੰਦੇ ਨੇ, ਸੰਸਦ ਦੇ ਮੈਂਬਰ ਹੁੰਦੇ ਆ। ਇਸ ਕਰਕੇ ਕਾਰਜਪਾਲਿਕਾ ਦੇ ਮੈਂਬਰਾਂ ਨੂੰ ਸੰਸਦ ਵਿੱਚ ਪੁੱਛੇ ਗਏ ਪ੍ਰਸ਼ਨਾਂ ਦਾ ਜਵਾਬ ਦੇਣਾ ਪੈਂਦਾ ਆ, ਉਹਨਾਂ ਨੂੰ ਆਪਣੀਆਂ ਨੀਤੀਆਂ ਨੂੰ ਜਸਟੀਫਾਈ ਕਰਨਾ ਪੈਂਦਾ ਆ, ਉਹਨਾਂ ਨੂੰ ਵਿਰੋਧੀ ਪਾਰਟੀਆਂ ਦੁਆਰਾ ਪੁੱਛੇ ਗਏ ਸਵਾਲਾਂ ਦਾ ਜਵਾਬ ਦੇਣਾ ਪੈਂਦਾ ਹੈ। ਸੋ ਇਸ ਕਰਕੇ ਸੰਸਦੀ ਪ੍ਰਣਾਲੀ ਦੇ ਵਿੱਚ ਕਾਰਜਪਾਲਿਕਾ ਜਿਹੜੀ ਹੈ ਉਹ ਵਿਧਾਨਪਾਲਿਕਾ ਦੇ ਸਾਹਮਣੇ ਜ਼ਿੰਮੇਵਾਰ ਹੁੰਦੀ ਹੈ ਤੇ ਇਨਡਾਇਰੈਕਟਲੀ ਲੋਕਾਂ ਅੱਗੇ ਜ਼ਿੰਮੇਵਾਰ ਹੁੰਦੀ ਹੈ। ਦੂਜੇ ਪਾਸੇ ਪ੍ਰਧਾਨਗੀ ਪ੍ਰਣਾਲੀ ਦੇ ਵਿੱਚ ਕਾਰਜਪਾਲਿਕਾ ਦੇ ਜਿਹੜੇ ਮੈਂਬਰ ਨੇ ਉਹ ਸੰਸਦ ਦੇ ਮੈਂਬਰ ਨਹੀਂ ਹੁੰਦੇ। ਕਾਰਜਪਾਲਿਕਾ ਦੇ ਮੈਂਬਰ ਡਿਫਰੈਂਟ ਨੇ ਤੇ ਸੰਸਦ ਦੇ ਮੈਂਬਰ ਅਲੱਗ ਹੁੰਦੇ ਆ। ਸੋ ਇਸ ਕਰਕੇ ਕਾਰਜਪਾਲਿਕਾ ਦੇ ਮੈਂਬਰ ਜਿਹੜੇ ਆ, ਜੇਕਰ ਸੰਸਦ ਦਾ ਹਿੱਸਾ ਹੀ ਨਹੀਂ ਹੈਗੇ, ਫਿਰ ਇਸ ਕਰਕੇ ਉਹਨਾਂ ਦੀ ਜਵਾਬਦੇਹੀ ਵੀ ਸੰਸਦ ਅੱਗੇ ਨਹੀਂ ਹੁੰਦੀ। ਸੋ ਇਸ ਕਰਕੇ ਕਾਰਜਪਾਲਿਕਾ ਦੇ ਮੈਂਬਰ ਜਿਹੜੇ ਆ ਉਹ ਪ੍ਰਧਾਨਗੀ ਪ੍ਰਣਾਲੀ ਦੇ ਵਿੱਚ ਸੰਸਦ ਅੱਗੇ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਹੁੰਦੀ। ਨੈਕਸਟ ਪੁਆਇੰਟ ਆਉਂਦਾ ਰਾਜਨੀਤਿਕ ਇਕਰੂਪਤਾ ਸੰਬੰਧੀ ਅੰਤਰ, ਯਾਨੀ ਕਿ ਸੰਸਦੀ ਸਰਕਾਰ ਦੇ ਵਿੱਚ ਸਾਰੇ ਮੰਤਰੀ ਜਿਹੜੇ ਨੇ ਉਹਨਾਂ ਦੇ ਰਾਜਨੀਤਿਕ ਵਿਚਾਰ ਇੱਕੋ ਜਿਹੇ ਹੋਣੇ ਲਾਜ਼ਮੀ ਨੇ। ਸੰਸਦੀ ਸਰਕਾਰ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਜਿਹੜੀ ਵੀ ਪਾਰਟੀ ਦੀ ਸਰਕਾਰ ਬਣਦੀ ਹੈ, ਉਸ ਪਾਰਟੀ ਦੇ ਸਾਰੇ ਮੈਂਬਰਾਂ ਦੇ ਰਾਜਨੀਤਿਕ ਵਿਚਾਰ ਜਿਹੜੇ ਇੱਕੋ ਜਿਹੇ ਹੋਣੇ ਜ਼ਰੂਰੀ ਹੁੰਦੇ ਆ। ਉਹਨਾਂ ਦੇ ਧਰਮ ਸੰਬੰਧੀ ਵਿਚਾਰ ਜਾਂ ਹੋਰ ਮੁੱਦਿਆਂ ਸੰਬੰਧੀ ਵਿਚਾਰ ਅਲੱਗ-ਅਲੱਗ ਹੋ ਸਕਦੇ ਨੇ, ਪਰ ਜਦੋਂ ਰਾਜਨੀਤੀ ਦੀ ਗੱਲ ਆਉਂਦੀ ਹੈ, ਜਦੋਂ ਪਾਰਟੀ ਦੀ ਗੱਲ ਆਉਂਦੀ ਹੈ, ਤੇ ਸਾਰੇ ਜਿਹੜੇ ਮੰਤਰੀ ਨੇ, ਜਿਹੜੇ ਇੱਕ ਪਾਰਟੀ ਦੇ ਮੈਂਬਰ ਆ, ਉਹਨਾਂ ਦੇ ਰਾਜਨੀਤਿਕ ਵਿਚਾਰ ਇੱਕੋ ਜਿਹੇ ਹੋਣੇ ਜ਼ਰੂਰੀ ਹੁੰਦੇ ਨੇ। ਤੇ ਜੇਕਰ ਕਿਸੇ ਮੰਤਰੀ ਦੇ ਵਿਚਾਰ ਪਾਰਟੀ ਦੇ ਵਿਚਾਰਾਂ ਨਾਲ ਮੇਲ ਨਹੀਂ ਖਾਂਦੇ ਤੇ ਪਾਰਟੀ ਵੱਲੋਂ ਉਹਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ ਜਾਂਦਾ ਹੈ, ਯਾਨੀ ਕਿ ਉਹਨੂੰ ਪਾਰਟੀ ਤੋਂ ਕੱਢਿਆ ਜਾ ਸਕਦਾ ਹੈ। ਦੂਜੇ ਪਾਸੇ ਪ੍ਰਧਾਨਗੀ ਪ੍ਰਣਾਲੀ ਦੇ ਵਿੱਚ ਜਿਹੜੇ ਮੰਤਰੀਆਂ ਦੇ ਰਾਜਨੀਤਿਕ ਵਿਚਾਰ ਆ ਇੱਕੋ ਜਿਹੇ ਹੋਣੇ ਜ਼ਰੂਰੀ ਨਹੀਂ ਹੁੰਦੇ। ਉਹਨਾਂ ਦੇ ਰਾਜਨੀਤਿਕ ਵਿਚਾਰਾਂ ਵਿੱਚ ਭਿੰਨਤਾ ਹੋ ਸਕਦੀ ਆ, ਉਹਨਾਂ ਦੇ ਰਾਜਨੀਤਿਕ ਵਿਚਾਰਾਂ ਵਿੱਚ ਸਮਾਨਤਾ ਹੋਣੀ ਜ਼ਰੂਰੀ ਨਹੀਂ ਹੈ। ਨੈਕਸਟ ਹੁੰਦਾ ਸਮੂਹਿਕ ਜ਼ਿੰਮੇਵਾਰੀ ਸੰਬੰਧੀ ਅੰਤਰ, ਯਾਨੀ ਕਿ ਸੰਸਦੀ ਪ੍ਰਣਾਲੀ ਦੇ ਵਿੱਚ ਮੰਤਰੀ ਮੰਡਲ ਦੀ, ਜਿੰਨੇ ਵੀ ਮੰਤਰੀ ਮੰਡਲ ਦੇ ਮੈਂਬਰ ਨੇ ਉਹਨਾਂ ਸਾਰਿਆਂ ਦੀ ਸੰਸਦ ਅੱਗੇ ਵਿਅਕਤੀਗਤ ਰੂਪ ਵਿੱਚ ਤੇ ਸਮੂਹਿਕ ਰੂਪ ਵਿੱਚ ਜ਼ਿੰਮੇਵਾਰੀ ਹੁੰਦੀ ਹੈ। ਹਰ ਇੱਕ ਮੰਤਰੀ ਜਿਹੜਾ ਆ ਆਪਣੇ ਵਿਭਾਗ ਦੀ ਕਾਰਗੁਜ਼ਾਰੀ ਵਾਸਤੇ ਸੰਸਦ ਅੱਗੇ ਜ਼ਿੰਮੇਵਾਰ ਹੁੰਦਾ ਆ ਤੇ ਸਾਰੇ ਮੰਤਰੀਆਂ ਦੀ ਸਮੂਹਿਕ ਜ਼ਿੰਮੇਵਾਰੀ ਵੀ ਜਿਹੜੀ ਹੈ ਸੰਸਦ ਅੱਗੇ ਹੁੰਦੀ ਹੈ। ਦੂਜੇ ਪਾਸੇ ਪ੍ਰਧਾਨਗੀ ਸਰਕਾਰ ਦੇ ਵਿੱਚ ਸਮੂਹਿਕ ਜ਼ਿੰਮੇਵਾਰੀ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਹਰ ਮੰਤਰੀ ਜਿਹੜਾ ਆ ਉਹ ਆਪਣੇ ਦੇਸ਼ ਦੇ ਲੋਕਾਂ ਸਾਹਮਣੇ ਜਿਹੜਾ ਆ ਵਿਅਕਤੀਗਤ ਰੂਪ ਵਿੱਚ ਜ਼ਿੰਮੇਵਾਰ ਹੁੰਦਾ ਆ। ਜੋ ਵੀ ਉਹ ਫੈਸਲੇ ਲੈਂਦਾ ਆ, ਜੋ ਵੀ ਡਿਸੀਜਨ ਲੈਂਦਾ ਆ, ਉਹਦੇ ਵਾਸਤੇ ਉਹ ਲੋਕਾਂ ਨੂੰ ਆਨਸਰੇਬਲ ਆ ਤੇ ਮੰਤਰੀਆਂ ਦੀ ਕੋਈ ਸਮੂਹਿਕ ਜ਼ਿੰਮੇਵਾਰੀ ਜਿਹੜੀ ਆ ਉਹ ਸੰਸਦ ਅੱਗੇ ਨਹੀਂ ਹੁੰਦੀ।
ਨੈਕਸਟ ਹੁੰਦਾ ਵਿਧਾਨ ਪਾਲਿਕਾ ਦੇ ਹੇਠਲੇ ਸਦਨ ਨੂੰ ਭੰਗ ਕਰਨ ਸੰਬੰਧੀ ਅੰਤਰ। ਯਾਨੀ ਕਿ ਸੰਸਦੀ ਪ੍ਰਣਾਲੀ ਦੇ ਵਿੱਚ ਜਿਹੜਾ ਹੇਠਲਾ ਸਦਨ ਆ, ਜਿੱਦਾਂ ਹੁਣ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ ਦੇ ਵਿੱਚ ਪਾਰਲੀਮੈਂਟ ਦੇ ਦੋ ਸਦਨ ਨੇ, ਲੋਕ ਸਭਾ ਤੇ ਰਾਜ ਸਭਾ। ਤੇ ਰਾਜ ਸਭਾ ਜਿਹੜਾ ਉੱਪਰਲਾ ਸਦਨ ਆ ਤੇ ਲੋਕ ਸਭਾ ਹੇਠਲਾ ਸਦਨ ਆ। ਸੋ ਲੋਕ ਸਭਾ ਜਿਹੜਾ ਕਿ ਹੇਠਲਾ ਸਦਨ ਆ, ਉਹਦੇ ਮੈਂਬਰ ਲੋਕਾਂ ਦੁਆਰਾ ਡਾਇਰੈਕਟਲੀ ਵੋਟਾਂ ਪਾ ਕੇ ਚੁਣੇ ਜਾਂਦੇ ਆ। ਸੋ ਇਸ ਕਰਕੇ ਸੰਸਦੀ ਪ੍ਰਣਾਲੀ ਵਿੱਚ ਹੇਠਲੇ ਸਦਨ ਨੂੰ ਮਿਆਦ ਪੂਰੀ ਹੋਣ ਤੋਂ ਪਹਿਲਾਂ ਵੀ ਭੰਗ ਕੀਤਾ ਜਾ ਸਕਦਾ ਆ, ਉਹਨੂੰ ਡਿਸੋਲਵ ਕੀਤਾ ਜਾ ਸਕਦਾ ਆ, ਕਿਉਂਕਿ ਜਿੱਦਾਂ ਆਪਾਂ ਦੇਖਦੇ ਹਾਂ ਕਿ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਹਰ 5 ਸਾਲ ਬਾਅਦ ਹੁੰਦੀਆਂ ਨੇ ਤੇ 5 ਸਾਲ ਤੋਂ ਪਹਿਲਾਂ ਵੀ ਇਲੈਕਸ਼ਨਸ ਕੰਡਕਟ ਕਰਾਈਆਂ ਜਾ ਸਕਦੀਆਂ ਨੇ। ਜੇਕਰ ਸਰਕਾਰ ਜਿਹੜੀ ਆ ਉਹ ਲੋਕ ਸਭਾ ਨੂੰ ਭੰਗ ਕਰ ਦਿੰਦੀ ਹੈ, ਡਿਸੋਲਵ ਕਰ ਦਿੰਦੀ ਹੈ, ਤੇ ਦੁਬਾਰਾ ਇਲੈਕਸ਼ਨਸ ਕੰਡਕਟ ਕਰਾਈਆਂ ਜਾ ਸਕਦੀਆਂ ਨੇ 5 ਸਾਲ ਤੋਂ ਪਹਿਲਾਂ। ਸੋ ਇਸ ਕਰਕੇ ਸੰਸਦੀ ਪ੍ਰਣਾਲੀ ਵਿੱਚ ਹੇਠਲੇ ਸਦਨ ਨੂੰ ਮਿਆਦ ਪੂਰੀ ਹੋਣ ਤੋਂ ਪਹਿਲਾਂ ਭੰਗ ਕੀਤਾ ਜਾ ਸਕਦਾ ਆ। ਦੂਸਰੇ ਪਾਸੇ ਪ੍ਰਧਾਨਗੀ ਪ੍ਰਣਾਲੀ ਦੇ ਵਿੱਚ ਅਜਿਹਾ ਨਹੀਂ ਕੀਤਾ ਜਾ ਸਕਦਾ। ਜਿੱਦਾਂ ਅਮਰੀਕਾ ਦੀ ਗੱਲ ਕਰੀਏ ਤਾਂ ਇੱਕ ਸਦਨ ਉੱਥੇ ਹਾਊਸ ਆਫ ਰਿਪਰੈਜ਼ੈਂਟੇਟਿਵਸ ਆ, ਦੂਜਾ ਸਦਨ ਹੈ ਸੈਨੇਟ। ਹਾਊਸ ਆਫ ਰਿਪਰੈਜ਼ੈਂਟੇਟਿਵਸ ਨੂੰ ਵੀ ਸਮੇਂ ਤੋਂ ਪਹਿਲਾਂ ਜਾਂ ਮਿਆਦ ਪੂਰੀ ਹੋਣ ਤੋਂ ਪਹਿਲਾਂ ਭੰਗ ਨਹੀਂ ਕੀਤਾ ਜਾ ਸਕਦਾ। ਨੈਕਸਟ ਹੁੰਦਾ ਜਨਮਤ ਪ੍ਰਤੀ ਸੰਵੇਦਨਸ਼ੀਲਤਾ ਦੇ ਸੰਬੰਧ ਵਿੱਚ ਅੰਤਰ। ਯਾਨੀ ਕਿ ਸੰਸਦੀ ਪ੍ਰਣਾਲੀ ਜਿਹੜੀ ਆ ਉਹਦੇ ਵਿੱਚ ਸਰਕਾਰ ਜਨਮਤ ਪ੍ਰਤੀ ਜ਼ਿਆਦਾ ਸੰਵੇਦਨਸ਼ੀਲ ਹੁੰਦੀ ਹੈ, ਕਿਉਂਕਿ ਉਹਨੂੰ ਲੋਕ ਸਭਾ ਦੇ ਅੱਗੇ ਡਾਇਰੈਕਟਲੀ ਤੇ ਲੋਕਾਂ ਅੱਗੇ ਇਨਡਾਇਰੈਕਟਲੀ ਜ਼ਿੰਮੇਵਾਰ ਹੋਣਾ ਪੈਂਦਾ ਆ, ਕਿਉਂਕਿ ਸਰਕਾਰ ਦੀ ਸ਼ਕਤੀ ਲੋਕਾਂ ਦੇ ਕੋਲੋਂ ਹੁੰਦੀ ਆ। ਲੋਕ ਵੋਟਾਂ ਪਾਉਂਦੇ ਨੇ ਤੇ ਫਿਰ ਸਰਕਾਰ ਬਣਦੀ ਆ। ਇਸ ਕਰਕੇ ਸਰਕਾਰ ਜਿਹੜੀ ਆ ਜਨਮਤ ਪ੍ਰਤੀ ਸੰਵੇਦਨਸ਼ੀਲ ਹੁੰਦੀ ਆ, ਉਹ ਜਨਮਤ ਨੂੰ ਅੱਖੋਂ ਓਹਲੇ ਨਹੀਂ ਕਰ ਸਕਦੀ। ਜਨਮਤ ਮੀਨਸ ਲੋਕਾਂ ਦੀ ਰਾਏ। ਜੇ ਲੋਕ ਕਿਸੇ ਗੱਲ ਉੱਤੇ ਸਰਕਾਰ ਦੀ ਵਿਰੋਧਤਾ ਕਰਦੇ ਨੇ ਤੇ ਸਰਕਾਰ ਉਹਨੂੰ ਅੱਖੋਂ ਪਰੋਖੇ ਨਹੀਂ ਕਰ ਸਕਦੀ ਉਹਨੂੰ, ਕਿਉਂਕਿ ਲੋਕਤੰਤਰ ਆ ਤੇ ਸਰਕਾਰ ਨੂੰ ਲੋਕਾਂ ਦੀ ਇੱਛਾ ਜਿਹੜੀ ਆ ਉਹਨੂੰ ਕੰਸੀਡਰ ਕਰਨਾ ਹੀ ਪੈਂਦਾ ਆ, ਲੋਕਾਂ ਦੀ ਡਿਮਾਂਡ ਸੁਣਨੀਆਂ ਪੈਂਦੀਆਂ ਨੇ। ਉਹ ਜਨਮਤ ਪ੍ਰਤੀ ਅਸੰਵੇਦਨਸ਼ੀਲ ਨਹੀਂ ਹੋ ਸਕਦੀ। ਸੋ ਇਸ ਕਰਕੇ ਸੰਸਦੀ ਪ੍ਰਣਾਲੀ ਦੇ ਵਿੱਚ ਸਰਕਾਰ ਜਿਹੜੀ ਆ ਉਹ ਜਨਮਤ ਪ੍ਰਤੀ ਯਾਨੀ ਕਿ ਲੋਕਾਂ ਪ੍ਰਤੀ ਸੰਵੇਦਨਸ਼ੀਲ ਹੁੰਦੀ ਆ, ਲੋਕਾਂ ਦੀਆਂ ਮੰਗਾਂ ਪ੍ਰਤੀ, ਲੋਕਾਂ ਦੇ ਮੁੱਦਿਆਂ ਪ੍ਰਤੀ। ਦੂਜੇ ਪਾਸੇ ਪ੍ਰਧਾਨਗੀ ਸਰਕਾਰ ਦੇ ਵਿੱਚ ਇਦਾਂ ਨਹੀਂ ਹੁੰਦਾ। ਨੈਕਸਟ ਹੈ ਰਾਜ ਪ੍ਰਬੰਧ ਦੀ ਸਥਿਰਤਾ ਦੇ ਸੰਬੰਧ ਵਿੱਚ ਅੰਤਰ। ਯਾਨੀ ਕਿ ਸੰਸਦੀ ਪ੍ਰਣਾਲੀ ਦੇ ਵਿੱਚ ਰਾਜ ਪ੍ਰਬੰਧ ਸਥਿਰ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਕਿਉਂਕਿ ਸਮੇਂ ਤੋਂ ਪਹਿਲਾਂ ਸਰਕਾਰ ਟੁੱਟ ਸਕਦੀ ਆ, ਸਮੇਂ ਤੋਂ ਪਹਿਲਾਂ ਲੋਕ ਸਭਾ ਭੰਗ ਕੀਤੀ ਜਾ ਸਕਦੀ ਆ, ਸਮੇਂ ਤੋਂ ਪਹਿਲਾਂ ਚੋਣਾਂ ਕਰਾਈਆਂ ਜਾ ਸਕਦੀਆਂ ਨੇ। ਸਮੇਂ ਤੋਂ ਪਹਿਲਾਂ ਮਤਲਬ ਕਿ ਮਿਆਦ ਪੂਰੀ ਹੋਣ ਤੋਂ ਪਹਿਲਾਂ। ਦੂਜੇ ਪਾਸੇ ਪ੍ਰਧਾਨਗੀ ਪ੍ਰਣਾਲੀ ਦੇ ਵਿੱਚ ਰਾਜ ਪ੍ਰਬੰਧ ਵਿੱਚ ਸਥਿਰਤਾ ਹੁੰਦੀ ਹੈ, ਕਿਉਂਕਿ ਸਰਕਾਰ ਨੂੰ ਨਿਸ਼ਚਿਤ ਸਮਾਂ ਜਾਂ ਨਿਸ਼ਚਿਤ ਮਿਆਦ ਪੂਰੀ ਹੋਣ ਤੋਂ ਪਹਿਲਾਂ ਹਟਾਇਆ ਨਹੀਂ ਜਾ ਸਕਦਾ, ਜਾਂ ਜਿਹੜਾ ਹਾਊਸ ਆਫ ਰਿਪਰੈਜ਼ੈਂਟੇਟਿਵਸ ਆ ਉਹ ਸਦਨ ਨੂੰ ਸਮੇਂ ਤੋਂ ਪਹਿਲਾਂ ਭੰਗ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਸਰਕਾਰ ਜਿਹੜੀ ਆ ਉਹਦਾ ਰਾਜ ਪ੍ਰਬੰਧ ਜਿਹੜਾ ਆ ਉਹ ਸਥਿਰ ਰੂਪ ਨਾਲ ਚੱਲਦਾ ਰਹਿੰਦਾ ਆ। ਸੋ ਰਾਜ ਪ੍ਰਬੰਧ ਵਿੱਚ ਸਥਿਰਤਾ ਹੁੰਦੀ ਆ ਪ੍ਰਧਾਨਗੀ ਸਰਕਾਰ ਦੇ ਵਿੱਚ।
ਲਾਸਟ ਪੁਆਇੰਟ ਆ ਜਾਂਦਾ ਸਰਕਾਰ ਦੇ ਸੁਭਾਅ ਸੰਬੰਧੀ ਅੰਤਰ, ਯਾਨੀ ਕਿ ਸੰਸਦੀ ਸਰਕਾਰ ਨੂੰ ਜ਼ਿੰਮੇਵਾਰ ਸਰਕਾਰ ਵੀ ਕਿਹਾ ਜਾਂਦਾ ਹੈ। ਕਈ ਵਾਰੀ 2 ਨੰਬਰ ਦੇ ਵਿੱਚ ਵੀ ਕੁਐਸਚਨ ਆ ਜਾਂਦਾ ਆ ਕਿ ਸੰਸਦੀ ਸਰਕਾਰ ਨੂੰ ਜ਼ਿੰਮੇਵਾਰ ਸਰਕਾਰ ਕਿਉਂ ਕਿਹਾ ਜਾਂਦਾ ਹੈ, ਤੇ ਆਨਸਰ ਇਹਦੇ ਵਿੱਚ ਹੀ ਲੁਕਿਆ ਆ ਕਿ ਜ਼ਿੰਮੇਵਾਰ ਸਰਕਾਰ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਸੰਸਦੀ ਪ੍ਰਣਾਲੀ ਦੇ ਵਿੱਚ ਕਾਰਜਪਾਲਿਕਾ ਜਿਹੜੀ ਹੈ ਜਾਂ ਸਰਕਾਰ ਜਿਹੜੀ ਹੈ ਉਹ ਸੰਸਦ ਅੱਗੇ ਜ਼ਿੰਮੇਵਾਰ ਹੁੰਦੀ ਹੈ, ਕਿਉਂਕਿ ਕਾਰਜਪਾਲਿਕਾ ਦੇ ਮੈਂਬਰ ਸੰਸਦ ਦੇ ਮੈਂਬਰ ਹੁੰਦੇ ਆ, ਸੰਸਦ ਵਿੱਚੋਂ ਲਏ ਜਾਂਦੇ ਨੇ, ਤੇ ਇਸ ਕਰਕੇ ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਆ ਸੰਸਦ ਪ੍ਰਤੀ ਤੇ ਇਨਡਾਇਰੈਕਟਲੀ ਲੋਕਾਂ ਦੇ ਪ੍ਰਤੀ ਹੁੰਦੀ ਹੈ। ਸੋ ਸੰਸਦੀ ਸਰਕਾਰ ਜਿਹੜੀ ਹੈ ਇਹ ਸ਼ਕਤੀਆਂ ਦੀ ਵੰਡ ਦੇ ਸਿਧਾਂਤ ਦੇ ਉਲਟ ਹੁੰਦੀ ਹੈ, ਯਾਨੀ ਕਿ ਇੱਥੇ ਸ਼ਕਤੀਆਂ ਦੀ ਵੰਡ ਨਹੀਂ ਹੁੰਦੀ। ਸ਼ਕਤੀਆਂ ਦੀ ਵੰਡ ਨੋ ਡਾਊਟ ਸ਼ਕਤੀਆਂ ਦੀ ਵੰਡ ਹੈਗੀ ਆ, ਪਰੰਤੂ ਉਹ ਵੰਡ ਜਿਹੜੀ ਹੈ ਉਹ ਐਕਸਟਰੀਮ ਨਹੀਂ ਹੈਗੀ। ਜੇ ਹੁਣ ਕਾਨੂੰਨ ਬਣਾਉਣ ਦੀ ਸ਼ਕਤੀ ਸੰਸਦ ਦੇ ਕੋਲ ਆ, ਤੇ ਪਰੰਤੂ ਉੱਥੇ ਕਾਨੂੰਨ ਜਿਹੜਾ ਆ ਉਹਨੂੰ ਤਿਆਰ ਕਰਨ ਦੀ ਸ਼ਕਤੀ, ਜਿਹੜਾ ਬਿੱਲ ਦੇ ਰੂਪ ਵਿੱਚ ਕਾਨੂੰਨ ਤਿਆਰ ਕਿਹਨੇ ਕਰਨਾ ਹੈ? ਕਾਰਜਪਾਲਿਕਾ ਨੇ। ਤੇ ਜੇਕਰ ਸਰਕਾਰ ਦੇ ਕੋਲ ਮੈਜੋਰਿਟੀ ਹੈਗੀ ਆ, ਬਹੁਮਤ ਹੈਗਾ ਆ, ਤੇ ਕਾਰਜਪਾਲਿਕਾ ਜਿਹੜੀ ਆ ਉਹ ਬਿੱਲ ਤਿਆਰ ਕਰਾ ਕੇ ਸੰਸਦ ਵਿੱਚ ਉਹਨੂੰ ਪਾਸ ਕਰਾ ਸਕਦੀ ਹੈ। ਸੋ ਇਸ ਕਰਕੇ ਸ਼ਕਤੀਆਂ ਦੀ ਵੰਡ ਹੈਗੀ ਹੈ, ਪਰੰਤੂ ਐਕਸਟਰੀਮ ਨਹੀਂ ਹੈਗੀ। ਸਰਕਾਰ ਦਾ ਹਰ ਇੱਕ ਅੰਗ ਜਿਹੜਾ ਦੂਜੇ ਅੰਗ ਨੂੰ ਕੰਟਰੋਲ ਕਰਦਾ ਆ। ਸੋ ਇਸ ਕਰਕੇ ਕਿਹਾ ਜਾਂਦਾ ਵਾ ਕਿ ਸੰਸਦੀ ਸਰਕਾਰ ਦੇ ਵਿੱਚ ਸ਼ਕਤੀਆਂ ਦੀ ਵੰਡ ਦਾ ਸਿਧਾਂਤ ਜਿਹੜਾ ਨਹੀਂ ਹੈਗਾ ਜਾਂ ਸ਼ਕਤੀਆਂ ਦੀ ਵੰਡ ਦੇ ਸਿਧਾਂਤ ਦੇ ਉਲਟ ਆ। ਦੂਜੇ ਪਾਸੇ ਪ੍ਰਧਾਨਗੀ ਸਰਕਾਰ ਜਿਹੜੀ ਆ ਗੈਰ ਜ਼ਿੰਮੇਵਾਰ ਹੁੰਦੀ ਆ। ਗੈਰ ਜ਼ਿੰਮੇਵਾਰ ਕਿਉਂ ਹੁੰਦੀ ਆ? ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸੰਸਦ ਅੱਗੇ ਜਾਂ ਹਾਊਸ ਆਫ ਰਿਪਰੈਜ਼ੈਂਟੇਟਿਵਸ ਅੱਗੇ ਨਹੀਂ ਹੁੰਦੀ। ਕਾਰਜਪਾਲਿਕਾ ਦੇ ਮੈਂਬਰ ਜਿਹੜੇ ਨੇ ਉਹ ਹਾਊਸ ਆਫ ਰਿਪਰੈਜ਼ੈਂਟੇਟਿਵਸ ਦੇ ਮੈਂਬਰ ਨਹੀਂ ਹੁੰਦੇ, ਜਿਹੜਾ ਕਿ US Congress ਦਾ ਹੇਠਲਾ ਸਦਨ ਆ। ਤੇ ਸਰਕਾਰ ਜਿਹੜੀ ਸਥਿਰ ਇਸ ਕਰਕੇ ਹੁੰਦੀ ਆ ਕਿਉਂਕਿ ਸਮੇਂ ਤੋਂ ਪਹਿਲਾਂ ਇਹਨੂੰ ਨਹੀਂ ਹਟਾਇਆ ਜਾ ਸਕਦਾ, ਇਸ ਕਰਕੇ ਸਰਕਾਰ ਜਿਹੜੀ ਸਟੇਬਲ ਹੁੰਦੀ ਆ ਤੇ ਸ਼ਕਤੀਆਂ ਦੀ ਵੰਡ ਦੇ ਸਿਧਾਂਤ ਤੇ ਆਧਾਰਿਤ ਹੁੰਦੀ ਹੈ। ਯਾਨੀ ਕਿ ਪ੍ਰਧਾਨਗੀ ਸਰਕਾਰ ਦੇ ਵਿੱਚ ਸ਼ਕਤੀਆਂ ਦੀ ਵੰਡ ਹੁੰਦੀ ਆ, ਕਾਰਜਕਾਰੀ ਸ਼ਕਤੀਆਂ ਸਾਰੀਆਂ ਰਾਸ਼ਟਰਪਤੀ ਕੋਲ ਨੇ, ਵਿਧਾਨਕੀ ਸ਼ਕਤੀਆਂ ਸਾਰੀਆਂ ਕਾਂਗਰਸ ਦੇ ਕੋਲ ਨੇ। ਕਾਂਗਰਸ ਮੀਨਸ ਕਿ ਪਾਰਲੀਮੈਂਟ, ਜਿਵੇਂ ਕਿ ਸਾਡੇ ਇੰਡੀਆ ਦੇ ਵਿੱਚ ਪਾਰਲੀਮੈਂਟ ਕਹਿੰਦੇ ਆ, ਉੱਥੇ ਯੂਨਾਈਟਿਡ ਸਟੇਟਸ ਦੀ ਜਿਹੜੀ ਪਾਰਲੀਮੈਂਟ ਹੈ ਉਹਨੂੰ ਕਾਂਗਰਸ ਕਿਹਾ ਜਾਂਦਾ ਹੈ। ਕਾਂਗਰਸ ਦੇ ਦੋ ਸਦਨ ਆ, ਸੈਨੇਟ ਆ ਤੇ ਜਿਹੜਾ ਕਿ ਅਪਰ ਹਾਊਸ ਆ, ਤੇ ਹਾਊਸ ਆਫ ਰਿਪਰੈਜ਼ੈਂਟੇਟਿਵਸ ਜਿਹੜਾ ਹੈ ਲੋਅਰ ਹਾਊਸ ਆ। ਤੇ ਯਾਨੀ ਕਿ ਕਾਨੂੰਨ ਬਣਾਉਣ ਦੀ ਸ਼ਕਤੀ ਜਿਹੜੀ ਆ ਉੱਥੇ ਕਾਂਗਰਸ ਦੇ ਕੋਲ ਆ। ਤੇ ਸ਼ਕਤੀਆਂ ਦੇ ਵੰਡ ਦੇ ਸਿਧਾਂਤ ਤੇ ਆਧਾਰਿਤ ਹੁੰਦੀ ਹੈ, ਯਾਨੀ ਕਿ ਸਾਰੇ ਸਰਕਾਰ ਦੇ ਜਿਹੜੇ ਵੱਖੋ ਵੱਖਰੇ ਅੰਗ ਨੇ, ਕਾਰਜਪਾਲਿਕਾ ਆ, ਸੰਸਦ ਆ, ਨਿਆਂਪਾਲਿਕਾ ਆ, ਇਹ ਸਾਰੇ ਸ਼ਕਤੀਆਂ ਦੀ ਵੰਡ ਦੇ ਸਿਧਾਂਤ ਦੇ ਆਧਾਰ ਤੇ ਚੱਲਦੇ ਨੇ, ਯਾਨੀ ਕਿ ਕੋਈ ਵੀ ਅੰਗ ਜਿਹੜਾ ਆ ਇੱਕ ਦੂਜੇ ਦੇ ਕੰਮਾਂ ਵਿੱਚ ਇੰਟਰਫੀਅਰ ਨਹੀਂ ਕਰਦਾ। ਸੋ ਇਹ ਸੀਗੀਆਂ ਸੰਸਦੀ ਅਤੇ ਪ੍ਰਧਾਨਗੀ ਸਰਕਾਰ ਵਿੱਚ ਜਿਹੜੇ ਮੇਜਰ ਡਿਫਰੈਂਸਸ, ਜਾਂ ਜੇਕਰ ਤੁਸੀਂ ਇਹਦੇ ਵਿੱਚੋਂ ਸੰਸਦੀ ਸਰਕਾਰ ਦੀਆਂ ਵਿਸ਼ੇਸ਼ਤਾਵਾਂ ਜਾਂ ਪ੍ਰਧਾਨਗੀ ਸਰਕਾਰ ਦੀਆਂ ਵਿਸ਼ੇਸ਼ਤਾਵਾਂ ਕਰਨੀਆਂ ਨੇ ਤਾਂ ਇਹਨਾਂ ਪੁਆਇੰਟਸ ਨੂੰ ਤੁਸੀਂ ਲੈ ਸਕਦੇ ਜੇ ਤੇ ਤੁਸੀਂ ਵਿਸ਼ੇਸ਼ਤਾਵਾਂ ਵੀ ਐਕਸਪਲੇਨ ਕਰ ਸਕਦੇ ਜੇ। ਸੋ ਇਹ ਸੀਗਾ ਇਹਨਾਂ ਦੋਹਾਂ ਤਰ੍ਹਾਂ ਦੀਆਂ ਸ਼ਾਸਨ ਪ੍ਰਣਾਲੀਆਂ ਦੇ ਵਿੱਚ ਅੰਤਰ, ਤੇ ਨੈਕਸਟ ਵੀਡੀਓ ਦੇ ਵਿੱਚ ਨਵੇਂ ਟੌਪਿਕ ਬਾਰੇ ਗੱਲਬਾਤ ਕਰਾਂਗੇ। Thank you so much.